ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਹੋ, ਮੈਂ ਹਾਂ ਆਰਤੀ ਤੇ ਗੱਲ ਕਰਾਂਗੇ ਇਸ ਵਾਰ ਸਿਆਸਤ ਦੇ ਡੰਕਿਆਂ ਦੀ, ਜੋ ਕਿ ਚੋਣਾਂ ਦੇ ਨਜ਼ਦੀਕ ਆਉਂਦੇ ਹੀ ਆਪਣੇ ਆਪ ਵੱਜਣ ਲੱਗ ਜਾਂਦੇ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਚੋਣਾਂ ਨਜ਼ਦੀਕ ਆਉਂਦੀਆਂ ਨੇ ਤਾਂ ਹਰ ਇੱਕ ਦੇ ਵੱਲੋਂ ਆਪਣੇ ਆਪਣੇ ਪੱਖ ਜਿਹੜੇ ਨੇ ਉਹ ਜ਼ਾਹਿਰ ਕੀਤੇ ਜਾਣ ਲੱਗ ਜਾਂਦੇ ਨੇ। ਇਸ ਦੌਰਾਨ ਕੀ ਹੁੰਦਾ ਹੈ ਕਿ ਵੋਟਾਂ ਦੀ ਜੰਗ ਸ਼ੁਰੂ ਹੋ ਜਾਂਦੀ ਹੈ, ਤਲਖੀ ਵੱਧ ਜਾਂਦੀ ਹੈ ਤੇ ਬਿਆਨਾਂ ਦੀ ਬਾਰਿਸ਼ ਜਿਹੜੀ ਉਹ ਲਗਾਤਾਰ ਹੋਰ ਜ਼ਿਆਦਾ ਵਧਣ ਲੱਗ ਜਾਂਦੀ ਹੈ। ਇੱਕ ਦੂਜੇ ਦੇ ਉੱਪਰ ਆਰੋਪ ਤੇ ਆਰੋਪ ਲਗਾਏ ਜਾਂਦੇ ਨੇ, ਇਲਜ਼ਾਮ ਲਗਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਉਹ ਹੁੰਦਾ ਹੈ ਕਿ ਮੌਜੂਦਾ ਜਿਹੜੀ ਸਰਕਾਰ ਹੁੰਦੀ ਹੈ ਸੱਤਾਧਾਰੀ, ਉਹ ਆਪਣੇ ਆਪ ਨੂੰ ਪ੍ਰੋਪਰ ਪੂਰਾ ਸਾਫ਼ ਪਾਕ ਦੱਸਦੀ ਹੈ ਤੇ ਜਿਹੜੇ ਵਿਰੋਧੀ ਧਿਰ ਹੁੰਦੇ ਨੇ ਉਹਨਾਂ ਨੂੰ ਕਟਘਰੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਵਾਲ ਇਹ ਉੱਠ ਜਾਂਦਾ ਹੈ ਵਾਰ-ਵਾਰ ਕਿ ਆਖਿਰ ਸਿਆਸੀ ਇਸ ਸ਼ੋਰ ਦੇ ਵਿੱਚ, ਸਿਆਸਤ ਦੇ ਇਸ ਡੰਕਿਆਂ ਦੇ ਵਿੱਚ ਆਮ ਜਨਤਾ ਦੀ ਆਵਾਜ਼ ਜਿਹੜੀ ਹੈ ਉਹ ਕਿਉਂ ਦਬ ਜਾਂਦੀ ਹੈ? ਕਦੋਂ ਤੱਕ ਦਬਦੀ ਰਹੇਗੀ ਇਸ ਸਿਆਸੀ ਸ਼ੋਰ ਦੇ ਵਿੱਚ? ਇਹ ਸਵਾਲ ਖੜਾ ਹੋ ਜਾਂਦਾ ਹੈ, ਕਿਉਂਕਿ ਬੀਤੇ ਦਿਨੀ 328 ਪਾਵਨ ਸਰੂਪਾਂ ਦੀ ਜਿਹੜੀ ਗੱਲ ਹੈ, ਇਹ ਮਾਮਲਾ ਜਿਹੜਾ ਹੋਰ ਵੀ ਜ਼ਿਆਦਾ ਪੇਚੀਦਾ ਹੋ ਗਿਆ, ਤੂਲ ਫੜਦਾ ਨਜ਼ਰ ਆ ਰਿਹਾ ਇਹ ਮਾਮਲਾ। ਕਿਉਂਕਿ ਇੱਕ ਪਾਸੇ ਜਿੱਥੇ ਸੱਤਾ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਆਪਣੇ ਤਰੀਕੇ ਦੇ ਨਾਲ ਇਸ ਦੀ ਜਾਂਚ ਕਰਾਵਾਂਗੇ ਕਿ ਆਖਿਰ 328 ਪਾਵਨ ਸਰੂਪ ਕਿਵੇਂ ਗਾਇਬ ਹੋ ਗਏ ਨੇ, ਤੇ ਉੱਥੇ ਦੂਜੇ ਪਾਸੇ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਐਸਜੀਪੀਸੀ ਹੈ, ਉਹ ਕਹਿ ਰਹੀ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਸਾਡੇ ਇਸ ਅੰਦਰਲੇ ਪੰਥਕ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਨਹੀਂ ਤਾਂ ਹੋ ਸਕਦਾ ਹੈ ਕਿ ਸਾਨੂੰ ਉਸਦਾ ਕਰਾਰਾ ਜਵਾਬ ਦੇਣਾ ਪਵੇਗਾ। ਪਰ ਇਹ ਮਾਮਲਾ ਸਿਰਫ ਇੱਥੇ ਹੀ ਸੀਮਿਤ ਨਹੀਂ ਹੈ। ਇੱਥੇ ਤੱਕ ਕਿ ਹੁਣ ਸੱਤਾ ਸਰਕਾਰ ਇਹ ਕਹਿ ਰਹੀ ਹੈ ਕਿ ਆਪਣੇ ਪਾਪਾਂ ਨੂੰ ਬਚਾਉਣ ਦੇ ਲਈ, ਲੁਕਾਉਣ ਦੇ ਲਈ ਤੇ ਜਿਹੜੇ ਕਰੀਬੀ ਹੋਰ ਵੀ ਸ਼ਾਮਲ ਸੀਗੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜਾਂ ਐਸਜੀਪੀਸੀ ਦੇ, ਉਹਨਾਂ ਮੈਂਬਰਾਂ ਨੂੰ ਬਚਾਉਣ ਦੇ ਖਾਤਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾਇਆ ਜਾ ਰਿਹਾ ਹੈ। ਇਹ ਪੂਰਾ ਮਾਮਲਾ ਜਿਹੜਾ ਹੁਣ ਇੱਥੇ ਤੱਕ ਪਹੁੰਚ ਗਿਆ ਹੈ ਕਿ ਅਕਾਲ ਤਖਤ ਸਾਹਿਬ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਕੇ, ਢਾਲ ਵਜੋਂ ਜੇਕਰ ਇਸਤੇਮਾਲ ਕੀਤਾ ਜਾ ਰਿਹਾ ਤੇ ਬਹੁਤ ਹੀ ਜ਼ਿਆਦਾ ਹੀ ਨਿੰਦਣਯੋਗ ਗੱਲ ਹੈ ਕਿ ਸਿਆਸਤ ਜਿਹੜੀ ਹੁਣ ਇਹਨਾਂ ਦੇ ਉੱਪਰ ਵੀ ਖੇਡੀ ਜਾ ਰਹੀ ਹੈ। ਫਿਲਹਾਲ ਤੁਸੀਂ ਕੀ ਕਹਿਣਾ ਚਾਹੋਗੇ? ਪੂਰੀ ਖਬਰ ਦੇਖ ਕੇ ਜਾਈਓ ਕਿ ਕੀ ਮਸਲਾ ਹੈ, ਕਿਸਨੇ ਕੀ ਕਿਹਾ ਹੈ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਗਾਇਬ ਹੋਏ ਸਰੂਪਾਂ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਾ ਹੋਣ ਤੇ ਪੂਰੀ ਸੰਗਤ ਨਾਰਾਜ਼ ਹੈ। ਜਦੋਂ ਸਰਕਾਰ ਗਾਇਬ ਸਰੂਪਾਂ ਦੇ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਇਸ ਦੀ ਜਾਂਚ ਕਰਵਾ ਰਹੀ ਹੈ ਤਾਂ ਇਹਨਾਂ ਨੂੰ ਡਰ ਹੈ ਕਿ ਇਹਨਾਂ ਦੇ ਘਿਨਾਉਣੇ ਚਿਹਰੇ ਜਿਹੜੇ ਨੇ ਉਹ ਬੇਨਕਾਬ ਹੋ ਜਾਣਗੇ। ਇਸੇ ਕਾਰਨ ਐਸਜੀਪੀਸੀ ਇਸ ਪਾਪ ਦੇ ਵਿੱਚ ਸ਼ਾਮਲ ਆਪਣੇ ਆਕਾਵਾਂ ਨੂੰ ਵੀ, ਕਰੀਬੀ ਧਨਾਢਾਂ ਨੂੰ ਬਚਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਤੇ ਇਹ ਗੱਲ ਜਿਹੜੀ ਹੈ ਇਹ ਪੰਜਾਬ ਮੁੱਖ ਮੰਤਰੀ ਦੇ ਵੱਲੋਂ ਬੀਤੇ ਦਿਨੀ ਸੋਮਵਾਰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਦਾ ਇਹ ਬਿਆਨ ਸੁਣਾ ਦਿੰਦੇ ਹਾਂ।
ਵਲਟੋਹੇ ਨੂੰ ਜਦੋਂ ਪੁੱਛਿਆ ਕਿ 328 ਸਰੂਪਾਂ ਬਾਰੇ, ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ ਯਾਰ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ। ਆਹ ਇਹਨਾਂ ਦਾ ਕਿਰਦਾਰ ਹੈ ਜੀ।
ਕੋਈ ਚੱਜ ਦੀ ਗੱਲ ਕਰੋ ਕਹਿੰਦਾ ਕੋਈ। ਮਤਲਬ ਇਹਨਾਂ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਜ ਦੀ ਗੱਲ ਨਹੀਂ ਹੈਗੀ। ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ?
ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਪਿਛਲੇ ਕੁਝ ਸਾਲਾਂ ਤੋਂ ਪੰਜਾਬੀ ਤੇ ਸਿੱਖ ਭਾਈਚਾਰਾ ਡੂੰਘੇ ਸਦਮੇ ਦੇ ਵਿੱਚ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਚ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਥਕ ਜਥੇਬੰਦੀਆਂ ਤੇ ਸੰਤ ਸਮਾਜ ਲੰਬੇ ਸਮੇਂ ਤੋਂ ਇਸ ਸਬੰਧ ਦੇ ਵਿੱਚ ਕਾਰਵਾਈ ਦੀ ਮੰਗ ਕਰ ਰਹੇ ਸਨ ਤੇ ਅਤੇ ਇਸ ਮਕਸਦ ਦੇ ਨਾਲ ਸੂਬਾ ਸਰਕਾਰ ਤੱਕ ਵੀ ਪਹੁੰਚ ਕੀਤੀ ਹੈ। ਸਰਕਾਰ ਨੇ ਆਪਣੀ ਨੈਤਿਕ ਜ਼ਿੰਮੇਵਾਰੀ ਦੇ ਤਹਿਤ ਇਸ ਸੰਬੰਧ ਦੇ ਵਿੱਚ FIR ਦਰਜ ਕੀਤੀ ਹੈ ਤੇ ਮਾਮਲੇ ਦੀ ਜਾਂਚ ਦੇ ਲਈ ਵਿਸ਼ੇਸ਼ ਜਾਂਚ ਕਮੇਟੀ ਗਠਿਤ ਕੀਤੀ ਗਈ ਹੈ। ਐਸਜੀਪੀਸੀ ਭਾਵੇਂ ਲਾਪਤਾ ਸਰੂਪਾਂ ਨੂੰ ਲੱਭਣ ਦੇ ਵਿੱਚ ਨਾਕਾਮ ਰਹੀ, ਪਰ ਇਹ ਸੂਬਾ ਸਰਕਾਰ ਇਹ ਯਕੀਨੀ ਬਣਾਏਗੀ। ਤਾਂ ਜਿੱਥੇ ਸਰਕਾਰ ਨੇ 328 ਪਾਵਨ ਸਰੂਪਾਂ ਦੀ ਜਾਂਚ ਦੀ ਕਾਰਵਾਈ ਨੂੰ ਯਕੀਨੀ ਬਣਾਉਣ ਦੀ ਗੱਲ ਕੀਤੀ ਹੈ, ਤੇ ਉੱਥੇ ਹੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸੰਗਤਾਂ ਨੂੰ ਸਰਕਾਰ ਗੁੰਮਰਾਹ ਕਰ ਰਹੀ ਹੈ। ਅਦਾਲਤ ਦੇ ਵਿੱਚ ਸਰਕਾਰ ਨੇ ਖੁਦ ਮੰਨਿਆ ਸੀ ਕਿ ਐਸਜੀਪੀਸੀ ਜਿਹੜੀ ਹੈ 328 ਪਾਵਨ ਸਰੂਪਾਂ ਦੀ ਜਾਂਚ ਲਈ ਕਾਰਵਾਈ ਦੇ ਲਈ ਸਮਰੱਥ ਹੈ, ਪਰ ਜੋ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ, ਉਸ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਸਿਆਸੀ ਮਨਸ਼ਾ ਜਿਹੜੀ ਹੈ ਉਹ ਜਾਪਦੀ ਨਜ਼ਰ ਆ ਰਹੀ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਖਿਆ ਗਿਆ ਕਿ ਸਰਕਾਰ ਅਜਿਹਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਵੀ ਚੁਣੌਤੀ ਦੇ ਰਹੀ ਹੈ, ਕਿਉਂਕਿ ਡਾਕਟਰ ਈਸ਼ਰ ਸਿੰਘ ਦੀ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਰਵਾਈ ਗਈ ਸੀ ਅਤੇ ਜਾਂਚ ਰਿਪੋਰਟ ਅਨੁਸਾਰ ਸ਼੍ਰੋਮਣੀ ਕਮੇਟੀ ਨੂੰ ਕਾਰਵਾਈ ਦਾ ਆਦੇਸ਼ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੀ ਦਿੱਤਾ ਸੀ।
ਤੇ ਜੇ ਕੋਈ ਮਨਸ਼ਾ ਇਦਾਂ ਦੀ ਹੁੰਦੀ ਤੇ ਫੇਰ ਉਹ ਇਹ ਹੋ ਸਕਦਾ ਸੀ ਇਹ ਕਾਰਨ? ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਜਿੰਨੇ ਮੁਲਾਜ਼ਮ ਇਸ ਐਪੀਸੋਡ ਦੇ ਵਿੱਚ ਸੀਗੇ, ਉਹ ਸਾਰੇ ਦੇ ਸਾਰੇ ਵਿਹਲੇ ਕੀਤੇ। ਇਸ ਕਰਕੇ ਪਹਿਲਾਂ ਤੁਹਾਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਬਾਕੀ ਵੀ ਜਿਹੜੇ ਕਹਿੰਦੇ ਆ, ਸਾਡਾ ਉਹਨਾਂ 16 ਦੇ ਨਾਲ ਕੋਈ ਸਰੋਕਾਰ ਨਹੀਂ। ਸਾਡੇ EMPLOYEE ਸੀਗੇ, ਠੀਕ ਸੀਗੇ, ਪਰ ਜਿਸਲੇ ਰੁਖਸਤ ਹੋ ਗਏ, ਹੁਣ ਸਾਡਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ। ਕਹਿਣ ਤੋਂ ਭਾਵ ਸਾਬਕਾ ਸਾਰੇ ਹੋ ਗਏ। ਸੋ ਇਹ ਗੱਲ ਜਿਹੜੀ ਅਕਸਰ ਹੀ ਪ੍ਰਚਾਰੀ ਜਾਂਦੀ ਆ, ਪਹਿਲਾਂ ਮੈਂ ਇਹਦਾ ਖੰਡਨ ਕਰਦਾ ਕਿ ਇਹ ਬਿਲਕੁਲ ਗਲਤ ਪ੍ਰਚਾਰੀ ਜਾ ਰਹੀ, ਇਹੋ ਜਿਹੀ ਕੋਈ ਗੱਲ ਨਹੀਂ। ਦੂਸਰਾ, ਮੈਂ ਮਾਛੀਵਾੜੇ ਸਾਹਿਬ ਉਦਣ ਗੁਰਦੁਆਰਾ ਸਾਹਿਬ ਨਗਰ ਕੀਰਤਨ ਸੀ, ਉਹ ਬੜੀ ਗੱਲ ਚੱਕੀ ਜੀ ਵੀ 10-20 ਘਪਲੇ ਰੋਜ਼ ਹੁੰਦੇ। ਹਾਂ, ਮੈਂ ਠੀਕ ਗੱਲ ਕਹੀ ਉੱਥੇ, ਪਰ ਉਹਦੇ ਪਿੱਛੇ ਕੀ ਕਿਹਾ ਸੀ ਉਹ ਨਹੀਂ ਸੁਣਿਆ ਕਿ ਹੁਣ ਸਾਰੇ ਜਿਹੜੇ ਆ ਇਹਨਾਂ ਦੀ ਪੜਤਾਲ ਜਿਹੜੀ ਆ ਉਹ ਪੁਲਿਸ ਕਰਿਆ ਕਰੂਗੀ।
ਕਿਹੜੇ ਘਪਲੇ? ਹੁਣ ਸਵੇਰ ਨੂੰ ਸਬਜ਼ੀ ਲੈਣ ਜਾਂਦੇ ਆ ਮੁਲਾਜ਼ਮ, ਕੋਈ ਵਿੱਚੋਂ 100 200 ਦੀ ਕੋਈ ਠੱਗੀ ਠੋਰੀ ਕਰ ਆਇਆ ਤੇ ਉਹਨੂੰ ਹੋਰ ਘਪਲਾ, ਉਹਨੂੰ ਕੀ ਕਹੋਗੇ ਤੁਸੀਂ? ਕਿਸੇ ਨੇ ਰਸੀਦ ਨਹੀਂ ਕੋਈ ਕੱਟੀ, ਉਹਨੂੰ ਕੀ ਕਹੋਗੇ ਤੁਸੀਂ? ਮੈਂ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ, ਮੈਂ ਬਿਲਕੁਲ ਆਪਣਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਨਾਲ ਢਿੱਲ ਨਹੀਂ ਕਰਦੇ। ਇਹ ਮੁਲਾਜ਼ਮ ਵੀ ਸਾਡੇ ਜਾਣਦੇ, ਕਿਉਂਕਿ ਵੱਡਾ ਪ੍ਰਬੰਧ 22,000 ਮੁਲਾਜ਼ਮ ਆ ਤੇ ਸਰਕਾਰ ਦੇ ਵਿੱਚ ਨਹੀਂ ਕਈ ਵਾਰੀ ਚੂਲਾਂ ਢਿੱਲੀਆਂ ਹੁੰਦੀਆਂ। ਸੋ ਇਸ ਕਰਕੇ ਇਹ ਮੈਂ ਸਪਸ਼ਟ ਕਰਨਾ ਚਾਹੁੰਦਾ, ਘਪਲੇ ਚਾਹੇ 100 ਦਾ, ਚਾਹੇ 1000 ਦਾ, ਚਾਹੇ ਲੱਖ ਦਾ, ਤੇ ਉਸ ਗੱਲ ਨੂੰ ਪ੍ਰਚਾਰੀ ਇੰਨਾ ਜਾਣਾ ਜੀ ਵੀ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਨੇ ਆਹ ਗੱਲ ਕਹੀ, ਮੈਂ ਕਹੀ ਆ, ਪਰ ਉਹਦੀ ਪਿਛਲਾ ਹਿੱਸਾ ਨਹੀਂ ਸੀ ਪੂਰਾ ਕਰਨਾ ਪਿਆ, ਤਾਂ ਮੰਨ ਲਓ ਸਾਰਿਆਂ ਦੀ ਫਿਰ ਇਹ ਜਿਹੜੀ ਕਾਰਵਾਈ ਪੁਲਿਸ ਕਰਿਆ ਕਰੂਗੀ, ਪਹਿਲਾ ਗੱਲ। ਦੂਸਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰਵਿਸ ਰੂਲ ਆ, ਉਹਨਾਂ ਦੇ ਵਿੱਚ ਕਿਧਰੇ ਵੀ ਇਹ ਨਹੀਂ ਲਿਖਿਆ ਆ ਵੀ ਇਹ ਪੁਲਿਸ ਨੂੰ ਕੇਸ ਦਿੱਤਾ ਜਾਊਗਾ। ਮੈਂ ਪੰਜਾਬ ਸਰਕਾਰ ਦੇ ਵੀ ਕਈ ਗਿਣਾ ਸਕਦਾ, ਕਿਉਂਕਿ ਕੰਪੇਅਰ ਨਹੀਂ ਕਰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡੀ ਜਥੇਬੰਦੀ ਸਿੱਖ ਕੌਮ ਦੀ ਅਗਵਾਈ ਕਰਦੀ ਆ, ਪਰ ਕੀ ਉਹਨਾਂ ਦੇ ਵਿੱਚ ਫਿਰ ਪਰਚੇ ਦਰਜ ਹੁੰਦੇ ਜਿਹੜੇ ਕੋਈ ਘਪਲੇ ਹੁੰਦੇ ਬੜੇ ਵੱਡੇ? ਤਾਂ ਮੈਂ ਮਹਿਕਮਿਆਂ ਦੇ ਨਾਂ ਨਹੀਂ ਲੈਣੇ ਚਾਹੁੰਦਾ। ਇਸ ਕਰਕੇ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿੱਥੇ ਵੱਡੇ ਪ੍ਰਬੰਧ ਹੋਣ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸ਼ਿਕਾਇਤ ਮਿਲ ਜਾਂਦੀ ਆ, ਜਾਂ ਕਿਤੇ ਨਾ ਕਿਤੇ ਸਾਡਾ ਫਲਾਇੰਗ ਸਕਾਡ ਜਾਂ ਸਾਡੇ ਹੋਰ ਅਧਿਕਾਰੀ ਜਿਹੜੇ ਉਹਨੂੰ ਦੇਖਦੇ ਆ ਤੇ ਉਹਦੇ ਉੱਤੇ ਫਿਰ ਕਾਰਵਾਈ ਵੀ ਅਸੀਂ ਕਰਦੇ ਆ। ਤੇ ਕਾਰਵਾਈ ਤੁਹਾਡੇ ਸਾਹਮਣੇ ਆ ਕਿ 16 ਦੇ 16 ਅਧਿਕਾਰੀ ਉਹ ਸਾਰੇ ਦੇ ਸਾਰੇ ਸਰਵਿਸ ਤੋਂ ਵਿਹਲੇ ਕੀਤੇ ਗਏ।
ਤਾਂ ਜਿੱਥੇ 328 ਪਾਵਨ ਸਰੂਪਾਂ ਦੀ ਜਾਂਚ ਦਾ ਵਿਸ਼ਾ ਆ, ਉਹ ਜਾਂਚ ਹੋਵੇਗੀ ਹੀ, ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਆਖਿਰ ਪਾਵਨ ਸਰੂਪ ਗਾਇਬ ਕਿਵੇਂ ਹੋ ਗਏ ਸੀਗੇ। ਪਰ ਉੱਥੇ ਸੱਤਾ ਸਰਕਾਰ ਦੀ ਇੱਕ ਵਾਰ ਫਿਰ ਗੱਲ ਕਰ ਲੈਂਦੇ ਆ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਹੋਂਦ ਵਿੱਚ ਆਈ ਹੈ, 1920 ਦੇ ਵਿੱਚ ਅਕਾਲੀ ਦਲ ਬਣੀ ਸੀ, ਉਦੋਂ ਦੀ ਇਸ ਪਾਰਟੀ ਨੂੰ ਸ਼ੇਰਾਂ ਦੀ ਪਾਰਟੀ ਕਿਹਾ ਜਾਂਦਾ ਸੀ, ਪਰ ਅੱਜ ਉਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਨੇ ਡਾਇਨਾਸੌਰ ਵਾਲੀ ਪਾਰਟੀ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ। ਤੇ ਸਾਫ਼ ਮਨਸ਼ਾ ਇਹਨਾਂ ਦੀ ਜ਼ਾਹਿਰ ਹੁੰਦੀ ਹੈ, ਅਕਾਲੀ ਲੀਡਰਸ਼ਿਪ ਜਿਹੜੇ ਹੈਗੀ ਹੈ ਉਹ ਜਨਤਾ ਦੇ ਸੂਬੇ ਦੇ ਮੁੱਦਿਆਂ ਨੂੰ ਉਠਾਉਣ ਤੋਂ ਕਤਰਾਉਂਦੀ ਹੈ ਤੇ ਇਹ ਸਾਫ਼-ਸਾਫ਼ ਤੌਰ ਤੇ ਸਾਬਤ ਹੁੰਦਾ ਹੈ ਕਿ ਸਿਰਫ ਸੱਤਾ ਦੀ ਭੁੱਖ ਹੈ ਇਹਨਾਂ ਦੇ ਵਿਚਕਾਰ, ਜਨਤਾ ਦੇ ਮੁੱਦੇ ਉਠਾਉਣ ਦੀ ਕੋਈ ਭੁੱਖ ਨਹੀਂ ਹੈ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਹੁਣ ਤੁਹਾਡਾ ਕੀ ਵਿਚਾਰ ਹੈ, ਕੀ ਹੋਣਾ ਚਾਹੀਦਾ ਹੈ, ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਬਣੇ ਰਹੋ SMZ News ਦੇ ਨਾਲ।